ਬਹੁਤ ਭਾਰੀ ਤੇ ਕਿਸਾਨਾਂ ਦਾ ਬਹੁਤ ਭਾਰੀ ਨੁਕਸਾਨ ਹੋ ਜਾਏਗਾ। ਸੋ ਸਾਡੀ ਗੱਲ ਮੰਨੋ ਕਿ ਤੁਸੀਂ, ਉਹ ਕਹਿੰਦੇ ਕਿ ਇਸ ਗੱਲ ਦੀ ਗੱਲ ਨਾ ਕਰੋ, ਜੋ ਹੋਣਾ ਉਹ ਹੋ ਕੇ ਰਹਿਣਾ ਹੈ। ਨਾ ਤਾਂ ਮੌਤ ਮੇਰੇ ਹੱਥ 'ਚ ਹੈ, ਨਾ ਤੁਹਾਡੇ ਹੱਥ ਵਿੱਚ ਹੈ, ਨਾ ਤਿਲ ਵਧੇ ਤੇ ਨਾ ਰਾਈ ਘਟੇ, ਇਹ ਉਹਨਾਂ ਦੇ ਸ਼ਬਦ ਸਨ। ਰੋਜ਼ਾਨਾ ਕਿਸਾਨਾਂ ਦੀਆਂ ਮੌਤਾਂ ਹੁੰਦੀਆਂ, ਲੋਕ ਸੁਸਾਈਡ ਕਰਦੇ ਨੇ, ਆਤਮ ਹੱਤਿਆਵਾਂ ਕਰਦੇ ਨੇ। ਅਗਰ ਡੱਲੇਵਾਲ ਦੀ ਜਾਨ ਮੇਰੇ ਕਿਸਾਨਾਂ ਦੇ ਵਾਸਤੇ ਚਲੀ ਜਾਏਗੀ ਤਾਂ ਮੈਂ ਇਸ ਨੂੰ ਵਡਭਾਗਾ ਸਮਝਾਂਗਾ, ਕਿਸਮਤ ਵਾਲਾ ਸਮਝਾਂਗਾ ਕਿ ਅੱਜ ਦੇ ਦੌਰ ਦੇ ਵਿੱਚ ਮੈਂ ਕਿਸਾਨਾਂ ਦੇ ਵਾਸਤੇ ਲੜਾਈ ਲੜ ਰਿਹਾ। ਸੋ ਮੈਂ ਇਹ ਚਾਹਣਾ ਕਿ ਮੇਰੀ ਕੁਰਬਾਨੀ ਤੋਂ ਬਾਅਦ ਜਾਂ ਮੇਰੀ ਜਾਨ ਤੋਂ ਬਾਅਦ ਕੋਈ ਹੋਰ ਕਿਸਾਨ ਮੇਰਾ ਭਰਾ ਆਤਮ ਹੱਤਿਆ ਨਾ ਕਰੇ। ਕਹਿੰਦਾ ਮੇਰਾ ਮਿਸ਼ਨ ਇਹੀ ਹੈ। ਸਰਕਾਰਾਂ ਨੂੰ ਇਸ ਗੱਲ ਦਾ ਕੋਈ ਫਰਕ ਪੈਂਦਾ ਹੈ ਜਾਂ ਨਹੀਂ ਪੈਂਦਾ, ਲੇਕਿਨ ਮੈਂ ਇਹ ਸੁਨੇਹਾ ਦੇਣਾ ਚਾਹੁੰਦਾ ਪੂਰੇ ਦੇਸ਼ ਭਰ ਦੇ ਵਿੱਚ ਕਿ ਮੈਂ ਆਪਣੇ ਕਿਸਾਨਾਂ ਦੇ ਵਾਸਤੇ, ਆਪਣੇ ਲੋਕਾਂ ਦੇ ਵਾਸਤੇ ਲੜਾਈ ਲੜਦਾ ਲੜਦਾ ਆਪਣੀ ਜਾਨ ਵੀ ਕੁਰਬਾਨ ਕਰ ਸਕਦਾ ਹਾਂ। ਜਿੱਥੋਂ ਤੱਕ ਗੱਲ ਹੈ ਕਿ ਸਰਕਾਰ ਨਾਲ ਉਹਨਾਂ ਨੇ ਕੋਈ ਚਿੱਠੀ ਲਿਖੀ ਹੈ, ਪਰ ਮੈਨੂੰ ਇਸ ਗੱਲ ਦੀ ਬੜੀ, ਮੈਨੂੰ ਲੱਗਦਾ ਸੀ ਕਿ ਇਹ 5-7 ਦਿਨ ਸੰਘਰਸ਼ ਚੱਲੇਗਾ ਜਿਹੜਾ ਮਰਨ ਵਰਤ ਵਾਲਾ, ਨਾ ਕੁਝ ਖਾਣ ਵਾਲਾ, ਤੇ ਉਸ ਤੋਂ ਬਾਅਦ ਕੁਝ ਸਰਕਾਰ ਦੇ ਨੁਮਾਇੰਦੇ ਪੈ ਕੇ ਇਸ ਗੱਲ ਨੂੰ ਉਹਨਾਂ ਨੂੰ ਮਨਾ ਲੈਣਗੇ। ਕੋਈ ਕੇਂਦਰ ਤੋਂ ਆਏਗੀ ਟੀਮ, ਕੋਈ ਮੰਤਰੀ ਆਏਗਾ ਜਾਂ ਪੰਜਾਬ ਦੇ ਮੁੱਖ ਮੰਤਰੀ ਆਉਣਗੇ। ਲੇਕਿਨ ਅੱਜ 21ਵੇਂ ਦਿਨ ਹੋ ਗਿਆ ਜਦੋਂ ਹਾਲਾਤ ਨਾਜ਼ੁਕ ਹੋਰ ਹੁੰਦੇ ਗਏ। ਹੁਣ ਮਾੜਾ ਮੋਟਾ ਕੱਲ ਡੀਜੀਪੀ ਪਤਾ ਲੱਗਿਆ ਪੰਜਾਬ ਦੇ ਆਏ ਸਨ। ਹਾਲਾਂਕਿ ਡੀਜੀਪੀ ਦਾ ਕੋਈ ਫਰਜ਼ ਨਹੀਂ ਬਣਦਾ ਇੱਥੇ, ਮੁੱਖ ਮੰਤਰੀ ਪੰਜਾਬ ਨੂੰ ਆਉਣਾ ਚਾਹੀਦਾ। ਕੇਂਦਰ ਚੋਂ ਘੱਟੋ ਘੱਟ ਕੇਂਦਰ ਮੰਤਰੀ ਜਾਂ ਅਮਿਤ ਸ਼ਾਹ ਜੀ ਨੂੰ ਆਉਣਾ ਚਾਹੀਦਾ ਔਰ ਇਹਨਾਂ ਨੂੰ ਲੈ ਕੇ ਜਾ ਕੇ ਬੈਠ ਕੇ ਇਹਨਾਂ ਦੇ ਨਾਲ ਗੱਲਬਾਤ ਕਰਨੀ ਚਾਹੀਦੀ। ਕੋਈ ਐਸੀ ਚੀਜ਼ ਤਾਂ ਮੰਗ ਨਹੀਂ ਰਹੇ ਜਿਹੜੀ ਹੋ ਨਹੀਂ ਰਹੀ। ਅੱਜ ਵੀ ਸਰਕਾਰ ਇਹ ਕਹਿ ਰਹੀ ਹੈ ਵੀ ਅਸੀਂ ਐਮਐਸਪੀ ਤੇ ਝੋਨਾ ਖਰੀਦ ਰਹੇ ਹਾਂ। ਹਾਲਾਂਕਿ ਇਸ ਵਾਰ ਐਮਐਸਪੀ ਤੇ ਝੋਨਾ ਬਹੁਤ ਥੱਲੇ ਖਰੀਦਿਆ ਗਿਆ। ਉਹ ਕਿਸਾਨ 25 25 ਦਿਨ ਮੰਡੀਆਂ 'ਚ ਰੁਲਿਆ, ਐਮਐਸਪੀ ਤੋਂ ਘੱਟ ਰੇਟਾਂ ਤੇ ਖਰੀਦਿਆ ਗਿਆ। ਲੇਕਿਨ ਸਰਕਾਰ ਇਹ ਕਹਿੰਦੀ ਹੈ ਵੀ ਅਸੀਂ ਐਮਐਸਪੀ ਤੇ ਝੋਨਾ ਖਰੀਦ। ਬਈ ਜੇ ਤੁਸੀਂ ਐਮਐਸਪੀ ਤੇ ਝੋਨਾ ਖਰੀਦ ਹੀ ਰਹੇ ਹੋ ਤਾਂ ਫਿਰ ਗਰੰਟੀ ਦੇਣ ਦੇ ਵਿੱਚ ਤੁਹਾਡਾ ਕੀ ਢਿੱਡ ਦੁਖਦਾ? ਕਿਸੇ ਵਿਅਕਤੀ ਦੀ ਜਾਨ ਚਲੀ ਜਾਏਗੀ। ਅੱਜ ਕਈ ਮਹੀਨੇ ਹੋ ਗਏ ਸੰਘਰਸ਼ ਕਰਦੇ ਆ, ਇੱਥੇ ਫੇਰ ਕਿਸਾਨ ਟਰਾਲੀਆਂ ਤੇ ਬੈਠੇ ਆ। ਪਹਿਲਾਂ ਵੀ 700 ਕਿਸਾਨ ਸ਼ਹੀਦ ਹੋਏ ਆ।
ਤੇ ਜਿਹੜੇ ਤਰੀਕੇ ਨਾਲ ਹੋਣੇ ਵੜਿੰਗ ਸਾਹਿਬ, ਉਹ ਵੀ ਤੈਅ ਹੈ।
ਨਾ ਕਿਸੇ ਨੂੰ ਇਹਦਾ ਇਹ ਪਤਾ ਕਿਸ ਦਿਨ ਹੋਣੀ ਹੈ, ਕਿਵੇਂ ਹੋਣੀ ਹੈ, ਕਿਹੋ ਜਿਹੀ ਹੋਣੀ ਹੈ, ਕੋਈ ਪਤਾ ਨਹੀਂ ਕਿਸੇ ਨੂੰ। ਤੇ ਜਿਹੜੀ ਚੀਜ਼ ਦਾ ਪਤਾ ਹੀ ਨਹੀਂ, ਕਿਸੇ ਦੂਸਰੇ ਦੇ ਹੱਥ 'ਚ ਹੈ, ਕਿਸੇ ਹੋਰ ਪਾਵਰ ਦੇ ਹੱਥ 'ਚ ਹੈ, ਉਹਦੀ ਚਿੰਤਾ ਕਿਸ ਗੱਲ ਦੀ ਹੈ? ਸੋ ਇਹ ਚਿੰਤਾ ਨਾ ਕਰੀਏ ਆਪਾਂ ਇਹ ਚਿੰਤਾ ਕਰੀਏ ਕਿ ਸ਼ਾਇਦ ਹੁਣ ਆਪਾਂ ਇਹ ਐਡਾ ਵੱਡਾ ਉਪਰਾਲਾ ਕੀਤਾ ਹੈ, ਸ਼ਾਇਦ ਕਿਸਾਨਾਂ ਨੂੰ ਕੁਛ ਦਵਾ ਜਾਏ। ਇਸ ਗੱਲ ਤੇ
ਪਾਣੀ ਦੇ ਦੇ।
ਸਾਰੇ ਲਾਈਏ ਜ਼ੋਰ, ਸਾਰਿਆਂ ਦੀ ਤਾਕਤ ਲੱਗੇ ਤਾਂ
ਠੀਕ ਹੈ ਜੀ, ਬਿਲਕੁਲ ਠੀਕ ਹੈ, ਵੱਡੀ ਗੱਲ ਹੈ।
ਤੁਹਾਨੂੰ ਡੱਲੇਵਾਲ ਸਾਹਿਬ, ਤੁਸੀਂ
ਤੁਹਾਡੀ ਇਸ ਕੁਰਬਾਨੀ ਨੂੰ ਅਸੀਂ ਜੋ ਕਾਂਗਰਸੀ ਪ੍ਰਧਾਨ ਜੀ ਵਗੈਰਾ ਕਦੀ ਭੁੱਲ ਨਹੀਂ ਸਕਦੇ ਜੀ। ਤੁਸੀਂ ਸਾਡੀ ਕਿਸਾਨੀਅਤ ਬਚਾ ਰਹੇ ਹੋ, ਪੰਜਾਬ ਦਾ ਭਵਿੱਖ ਤੁਸੀਂ ਬਚਾ ਰਹੇ ਹੋ ਆਪਣੇ ਹੱਥਾਂ ਦੇ ਤਹਿਤ। ਅਸੀਂ ਤਾਂ ਰਲ ਮਿਲ ਕੇ ਅਰਦਾਸ ਕਰਦੇ ਹਾਂ, ਤੁਹਾਨੂੰ ਪ੍ਰਮਾਤਮਾ ਲੰਬੀ ਉਮਰ ਬਖਸ਼ੇ।
ਇੱਥੇ ਪਿਆ ਪੁੱਤ ਗਲਾਸ ਦੀ ਖਾਲੀ ਗਲਾਸ।
ਪਾਣੀ ਮੰਗਦਾ।
ਉਹਨਾਂ ਨੂੰ ਭੇਜ ਦਿਓ ਜੋ।
ਅੱਛਾ, ਚਲੋ ਭਾਜੀ ਬਾਹਰ
ਕੱਲ ਪਰਸੋਂ ਪਾਰਲੀਮੈਂਟ ਦੇ ਵਿੱਚ ਰਾਹੁਲ ਜੀ ਨੇ ਫੇਰ,
ਚਲੋ ਰਜਿੰਦਰ ਜੀ,
ਪਰ ਉਹ ਇਸ ਮੁੱਦੇ ਤੇ ਜਿਹੜੀ ਹੈ ਕੋਈ ਨਾ ਤਾਂ ਕੋਈ ਚਰਚਾ ਕਰਾਉਣ ਲਈ ਤਿਆਰ ਹੈ। ਜ਼ੀਰੋ ਆਰ ਦੇ ਵਿੱਚ
ਭੇਜ ਦਿਓ ਉਹਨਾਂ ਨੂੰ।
ਡਰਾਅ ਨਿਕਲਦਾ ਹੈ, ਪਰ ਅਸੀਂ ਪੂਰੇ ਬਾਹਰ ਕੀਤਾ ਸੀ ਪ੍ਰਦਰਸ਼ਨ। ਹੁਣ ਵੀ ਅਸੀਂ ਕੱਲ ਨੂੰ ਅਸੀਂ ਇਸ ਬਾਰੇ ਸਾਰੇ ਜਣੇ ਵਿਚਾਰ ਕਰਕੇ ਇਹਦੇ ਗੱਲ ਕਰਾਂਗੇ।
ਅੱਛਾ ਜੀ, ਅਸੀਂ ਦੂਜੇ ਸਾਥੀ ਤੁਹਾਨੂੰ ਤੁਹਾਡੇ ਦਰਸ਼ਨ ਕਰਨਾ ਚਾਹੁੰਦੇ ਹਾਂ। ਧਿਆਨ ਰੱਖਿਓ ਆਪਣਾ, ਪਲੀਜ਼, ਸਿਹਤ ਦਾ ਧਿਆਨ।